ਡੇਰਾ ਸਿਰਸਾ ਮੁਖੀ ਗੁਰਮੀਤ ਰਾਮ ਰਹੀਮ ਦੀਆਂ ਮੁਸ਼ਕਲਾਂ ਵੱਧ ਸਕਦੀਆਂ ਨੇ, ਕਿਉਂਕਿ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਹਾਈ ਕੋਰਟ ਦਾ ਦਰਵਾਜ਼ਾ ਖੜਕਾ ਦਿੱਤਾ ਹੈ ਔਰ ਇੱਕ ਫੈਸਲੇ ਨੂੰ ਚੁਣੌਤੀ ਦਿੱਤੀ ਗਈ ਹੈ। ਉਹ ਕਿਹੜਾ ਫੈਸਲਾ ਹੈ? ਮਾਮਲਾ ਦਰਅਸਲ ਬਹੁਤ ਪੁਰਾਣਾ ਹੈ, ਦੋ ਹਜ਼ਾਰ ਸੱਤ ਦਾ ਇਹ ਮਾਮਲਾ ਹੈ, ਜਿਸ ਕੇਸ ਦੇ ਵਿੱਚ ਇੱਕ ਐਫ ਆਈ ਆਰ ਦਰਜ ਹੋਈ ਸੀ ਧਾਰਮਿਕ ਭਾਵਨਾਵਾਂ ਨੂੰ ਭੜਕਾਉਣ ਦੀ, ਔਰ ਸੈਸ਼ਨ ਕੋਰਟ ਨੇ ਉਸ ਮਾਮਲੇ ਦੇ ਵਿੱਚ ਜਿਹੜਾ ਹੈ ਰਾਹਤ ਦੇ ਦਿੱਤੀ ਸੀ ਗੁਰਮੀਤ ਰਾਮ ਰਹੀਮ ਨੂੰ। ਤਾਂ ਹੁਣ ਉਸੇ ਫੈਸਲੇ ਨੂੰ ਚੁਣੌਤੀ ਦਿੱਤੀ ਗਈ ਆ ਹਾਈ ਕੋਰਟ ਦੇ ਅੰਦਰ, ਔਰ ਅਗਲੀ ਸੁਣਵਾਈ ਕਦੋਂ ਹੋਣੀ ਹੈ ਇਸ ਦੇ ਬਾਰੇ ਵੀ ਜਾਣਕਾਰੀ ਦਿੰਨੇ ਆ। ਔਰ ਇਹ ਜਿਹੜੀ ਰਿਵੀਜ਼ਨ ਪਟੀਸ਼ਨ ਪਾਈ ਗਈ ਹੈ ਇਸ ਦਾ ਮਕਸਦ ਕੀ ਹੈ, ਇਸ ਦੇ ਬਾਰੇ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਗੁਰਮੀਤ ਰਾਮ ਰਹੀਮ ਦੇ ਖਿਲਾਫ ਹੁਣ ਹਾਈ ਕੋਰਟ SGPC ਪਹੁੰਚ ਚੁੱਕੀ ਹੈ। ਦੋ ਹਜ਼ਾਰ ਸੱਤ ਦੇ ਨਾਲ ਜੁੜਿਆ ਇਹ ਮਾਮਲਾ ਹੈ ਤੇ ਰਿਵੀਜ਼ਨ ਪਟੀਸ਼ਨ ਦਾਖਲ ਕਰ ਦਿੱਤੀ ਗਈ ਹੈ। ਸੱਤ ਨਵੰਬਰ ਨੂੰ ਅਗਲੀ ਸੁਣਵਾਈ ਹੋਣੀ ਹੈ, ਪਰ ਉਸ ਤੋਂ ਪਹਿਲਾਂ ਆਧਾਰ ਕੀ ਬਣਾਇਆ ਗਿਆ ਉਸ ਬਾਰੇ ਜਾਣਕਾਰੀ ਇਹ ਹੈ ਕਿ ਡੇਰਾ ਸੱਚਾ ਸੌਦਾ ਦੇ ਜਿਹੜੇ ਮੁਖੀ ਗੁਰਮੀਤ ਰਾਮ ਰਹੀਮ ਆ ਉਸ ਦੀਆਂ ਮੁਸ਼ਕਲਾਂ ਵੱਧ ਸਕਦੀਆਂ ਨੇ, ਕਿਉਂਕਿ ਇਸੇ ਕੇਸ ਦੇ ਨਾਲ ਸੰਬੰਧਿਤ ਜਿਹੜਾ ਦੋ ਹਜ਼ਾਰ ਸੱਤ ਦੇ ਵਿੱਚ ਇੱਕ ਮਾਮਲਾ ਦਰਜ ਹੋਇਆ ਸੀ, ਉਸ ਤੇ ਜਿਹੜਾ ਕਿ ਧਾਰਮਿਕ ਭਾਵਨਾਵਾਂ ਨੂੰ ਭੜਕਾਉਣ ਨੂੰ ਲੈ ਕੇ ਜੁੜਿਆ ਮਾਮਲਾ ਹੈ। ਇਸ ਦੇ ਵਿੱਚ ਸੈਸ਼ਨ ਜੱਜ ਨੇ ਆਦੇਸ਼ ਨੂੰ ਚੁਣੌਤੀ ਦਿੱਤੀ ਗਈ ਹੈ, ਜਿਹੜਾ ਸੈਸ਼ਨ ਜੱਜ ਨੇ ਫੈਸਲਾ ਸੁਣਾਇਆ ਸੀ। ਸੱਤ ਨਵੰਬਰ ਨੂੰ ਇਸ ਕੇਸ ਦੀ ਅਗਲੀ ਸੁਣਵਾਈ ਹੋ ਜਾਣੀ ਹੈ। ਦੋ ਹਜ਼ਾਰ ਸੱਤ ਦੇ ਵਿੱਚ ਡੇਰਾ ਮੁਖੀ ਗੁਰਮੀਤ ਰਾਮ ਰਹੀਮ ਨੇ ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਸਵਾਂਗ ਰਚਿਆ ਸੀ, ਜਿਸ ਨੂੰ ਲੈ ਕੇ ਸਿੱਖ ਭਾਈਚਾਰੇ ਦੇ ਵਿੱਚ ਆਸਥਾ ਰੱਖਣ ਵਾਲੇ, ਵੈਲ ਵਿਸ਼ਰ ਜਾਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ, ਗੁਰੂ ਸਾਹਿਬਾਨ ਦਾ ਆਦਰ ਸਤਿਕਾਰ ਕਰਨ ਵਾਲੇ ਉਹਨਾਂ ਸਾਰੇ ਲੋਕਾਂ ਨੇ ਬੁਰਾ ਵੀ ਮਨਾਇਆ। ਬੁਰਾ ਹੀ ਨਹੀਂ ਕੇਵਲ ਮਨਾਇਆ, ਇੱਥੋਂ ਤੱਕ ਕਿ ਗੁਰੂ ਸਾਹਿਬ ਦੀ ਕਿਵੇਂ ਕੋਈ ਰੀਸ ਕਰ ਸਕਦਾ ਹੈ, ਕਿਵੇਂ ਕੋਈ ਨਕਲ ਉਤਾਰ ਸਕਦਾ ਹੈ। ਤਾਂ ਜਿਹੜੀ ਇਹ ਸਵਾਂਗ ਰਚਣ ਦੀ ਘਟਨਾ ਸੀ ਉਸ ਨੂੰ ਲੈ ਕੇ ਜਿਹੜਾ ਸਲਾਬਤਪੁਰਾ ਡੇਰਾ ਹੈ ਪੰਜਾਬ ਦੇ ਅੰਦਰ, ਉੱਥੇ ਗੁਰਮੀਤ ਰਾਮ ਰਹੀਮ ਨੇ ਇਹ ਸਭ ਕੁਝ ਢਗਵਾਂਜ ਰਚਿਆ ਸੀ, ਜਿਸ ਤੋਂ ਬਾਅਦ ਇਸ ਨੂੰ ਭੁਗਤਣੀਆਂ ਪੈ ਰਹੀਆਂ ਨੇ। ਹਾਲਾਂਕਿ ਉਸ ਤੋਂ ਬਾਅਦ ਹੀ ਸਾਰਾ ਸਿਲਸਿਲਾ ਜਾਰੀ ਹੁੰਦਾ ਹੈ। ਇੱਥੋਂ ਤੱਕ ਕਿ ਸ਼੍ਰੋਮਣੀ ਅਕਾਲੀ ਦਲ ਨੇ ਵੀ ਜਿਹੜੇ ਜਾਣੇ ਤੇ ਅਣਜਾਣੇ ਦੇ ਵਿੱਚ ਗਲਤੀਆਂ ਤੇ ਗੁਨਾਹ ਕਬੂਲੇ ਨੇ, ਇੱਕ ਇਹ ਵੀ ਉਸ ਦੇ ਵਿੱਚ ਸ਼ਾਮਲ ਹੈ ਕਿ ਕਿਵੇਂ ਉਸ ਸਵਾਂਗ ਰਚਣ ਤੋਂ ਬਾਅਦ ਮੁਆਫੀਆਂ ਦਵਾਈਆਂ ਗਈਆਂ, ਉਸ ਦੀ ਫਿਲਮ ਨੂੰ ਲਵਾਉਣ ਦੇ ਲਈ ਹਰੀ ਝੰਡੀ ਦਿੱਤੀ ਗਈ ਔਰ ਇਸ਼ਤਿਹਾਰ ਜਿਹੜੇ ਦਿੱਤੇ ਗਏ SGPC ਨੇ ਮਾਫੀਨਾਮੇ ਤੋਂ ਬਾਅਦ ਕੀ ਕੁਝ ਕੀਤਾ, ਉਸ ਦੀ ਭੂਮਿਕਾ ਕੀ ਰਹੀ, ਇੱਕ ਪਾਸੇ ਉਹ ਸਵਾਲ ਨੇ। ਪਰ ਹੁਣ ਹਾਲਾਤ ਬਦਲ ਗਏ ਨੇ। ਹੁਣ SGPC ਤੇ ਡੇਰਾ ਸਿਰਸਾ ਮੁਖੀ ਦਾ ਹੁਣ ਉਹ ਰੋਲ ਆ ਜਿਹੜਾ ਉਸ ਦੇ ਪ੍ਰਤੀ ਪਹਿਲਾਂ ਹੁੰਦਾ ਸੀ SGPC ਦਾ, ਅੱਜ ਨਹੀਂ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਹੀ ਉਸ ਮਾਮਲਿਆਂ ਦੇ ਵਿੱਚੋਂ ਕਾਫੀ ਜ਼ਿਆਦਾ ਦੁਚਿੱਤੀ ਦੇ ਵਿੱਚ ਫਸ ਗਿਆ, ਕੜਿੱਕੀ ਦੇ ਵਿੱਚ ਫਸ ਗਿਆ, ਜਿਸ ਦੇ ਕਰਕੇ ਸ਼੍ਰੋਮਣੀ ਅਕਾਲੀ ਦਲ ਨੇ ਵੀ ਆਪਣੇ ਉਸ ਡੇਰੇ ਦੇ ਪ੍ਰਤੀ ਫੈਸਲੇ ਬਦਲਣੇ ਸ਼ੁਰੂ ਕਰ ਦਿੱਤੇ। ਉਹ ਵੱਖਰੀ ਗੱਲ ਹੈ ਕਿ ਜਿਹੜਾ ਇੱਕ pardeep kaler ਨਾਮ ਦਾ ਜਿਹੜਾ ਪੋਲੀਟੀਕਲ ਸਲਾਹਕਾਰ ਕਹਿ ਲਓ ਜਾਂ ਮੁਖੀ ਲਾਇਆ ਗਿਆ ਸੀ ਉਸ ਵਿੰਗ ਦਾ ਡੇਰਾ ਸਿਰਸਾ ਦੇ ਵੱਲੋਂ, ਉਸ ਦੇ ਇੰਟਰਵਿਊਆਂ ਨਾਲ ਵੀ ਕਾਫੀ ਜ਼ਿਆਦਾ ਨੁਕਸਾਨ ਹੋਇਆ। ਔਰ ਇਸ ਨੂੰ ਲੈ ਕੇ ਇਹ ਵੀ ਕਿਹਾ ਗਿਆ ਸ਼੍ਰੋਮਣੀ ਅਕਾਲੀ ਦਲ ਵੱਲੋਂ ਕਿ ਹੁਣ ਉਹ ਨਹੀਂ ਦੱਸੇਗਾ ਜਿਹੜਾ ਗੁਰੂ ਸਾਹਿਬ ਦਾ ਦੋਸ਼ੀ ਹੈ, ਦੋਖੀ ਹੈ, ਕਿ ਉਸ ਦੇ ਉੱਤੇ ਯਕੀਨ ਕੀਤਾ ਜਾਵੇ।
ਤੇ ਇੰਨੇ ਸਾਲ ਉਹ ਚੁੱਪ ਕਿਉਂ ਰਿਹਾ? ਇਹ ਸਾਰੀਆਂ ਗੱਲਾਂ ਇੱਕ ਪਾਸੇ ਤੇ ਉਹ ਗੱਲ ਹੈ, ਪਰ ਜਿੱਥੋਂ ਤੱਕ ਰਹੀ ਗੱਲ ਦੋ ਹਜ਼ਾਰ ਸੱਤ ਦੇ ਮਾਮਲੇ ਦੀ, ਤਾਂ ਹੁਣ ਐਸਜੀਪੀਸੀ ਨੇ ਪਹੁੰਚ ਕੀਤੀ ਆ ਹਾਈ ਕੋਰਟ ਦੇ ਵਿੱਚ, ਸੈਸ਼ਨ ਜੱਜ ਦੇ ਫੈਸਲੇ ਨੂੰ ਚੁਣੌਤੀ ਦੇ ਦਿੱਤੀ ਹੈ, ਕਿਉਂਕਿ ਸਵਾਂਗ ਰਚਣ ਵਾਲੀ ਘਟਨਾ ਤੋਂ ਬਾਅਦ ਇਹ ਮਾਮਲਾ ਸ੍ਰੀ ਅਕਾਲ ਤਖਤ ਸਾਹਿਬ ਤੱਕ ਵੀ ਪਹੁੰਚਿਆ ਸੀ। ਫਿਰ ਅਕਾਲ ਤਖਤ ਤੋਂ ਨੇ ਜਿਹੜਾ ਡੇਰਾ ਮੁਖੀ ਤੇ ਉਸ ਦੇ ਸਮਰਥਕਾਂ ਦਾ ਬਾਈਕਾਟ ਕਰਨ ਦਾ ਆਦੇਸ਼ ਵੀ ਸੁਣਾਇਆ ਸੀ। ਉਸ ਸਮੇਂ ਐਸਜੀਪੀਸੀ ਨੇ ਧਾਰਮਿਕ ਭਾਵਨਾਵਾਂ ਨੂੰ ਭੜਕਾਉਣ ਸੰਬੰਧੀ ਇੱਕ ਪਟੀਸ਼ਨ ਵੀ ਦਾਇਰ ਕੀਤੀ ਸੀ। ਦੋ ਹਜ਼ਾਰ ਪੰਦਰਾਂ ਦੇ ਵਿੱਚ ਬਠਿੰਡਾ ਜ਼ਿਲ੍ਹਾ ਅਦਾਲਤ ਨੇ ਸੰਮਨ ਨੂੰ ਖਾਰਜ ਕਰ ਦਿੱਤਾ ਸੀ, ਜਦੋਂ ਅਦਾਲਤ ਦੇ ਵਿੱਚ ਐਸਜੀਪੀਸੀ ਨੇ ਉਹ ਪਟੀਸ਼ਨ ਦੇ ਵਿੱਚ ਕਿਹਾ ਗਿਆ ਸੀ ਕਿ ਜਦੋਂ ਸੰਮਨ ਰੱਦ ਕੀਤੇ ਗਏ ਸੀ, ਉਸ ਸਮੇਂ ਰਾਮ ਰਹੀਮ ਦੇ ਉੱਤੇ ਬਲਾਤਕਾਰ ਤੇ ਕਤਲ ਕੇਸ ਦੇ ਦੋਸ਼ੀ ਉਦੋਂ ਨਹੀਂ ਸੀ ਪਾਏ ਗਏ। ਉਦੋਂ ਦੀ ਗੱਲ ਹੈ, ਜਦ ਕਿ ਹੁਣ ਡੇਰਾ ਮੁਖੀ ਇੱਕ ਕਤਲ ਮਾਮਲੇ ਦੇ ਵਿੱਚ ਤੇ ਰੇਪ ਕੇਸ ਦੇ ਮਾਮਲੇ ਵਿੱਚ ਦੋਸ਼ੀ ਵੀ ਕਰਾਰ ਦਿੱਤਾ ਜਾ ਚੁੱਕਾ। ਤੇ ਉਹ ਉਹ ਵੱਖਰੀ ਗੱਲ ਹੈ ਕਿ ਪਰੋਲ ਤੇ ਫਰਲੋ ਉਸ ਨੂੰ ਵਾਰ-ਵਾਰ ਮਿਲਦੀ ਰਹੀ ਹੈ, ਪਰ ਹੁਣ ਇਸੇ ਦੇ ਵੀ ਸੁਣਵਾਈ ਹੋਣੀ ਚਾਹੀਦੀ ਹੈ। ਅਦਾਲਤ ਦੀ ਤਰਫ ਤੋਂ ਹੁਣ ਤੱਕ ਇਸ ਮਾਮਲੇ ਦੇ ਵਿੱਚ ਕੋਈ ਨੋਟਿਸ ਤੱਕ ਵੀ ਜਾਰੀ ਨਹੀਂ ਹੋਇਆ। ਅਦਾਲਤ ਦੁਆਰਾ ਮਾਮਲੇ ਦੀ ਅਗਲੀ ਸੁਣਵਾਈ ਮਹੀਨੇ ਦੀ ਸੁਣਵਾਈ ਹੋਣੀ ਹੈ, ਇਸ ਤੋਂ ਬਾਅਦ ਅਗਲੀ ਕਾਰਵਾਈ ਹੋਵੇਗੀ, ਕਿਉਂਕਿ ਸੱਤ ਨਵੰਬਰ ਦਾ ਦਿਨ ਤੈਅ ਕਰ ਲਿਆ ਗਿਆ ਅਗਲੀ ਵਾਰੀ ਜਿਹੜੀ ਸੁਣਵਾਈ ਹੋਣੀ ਹੈ। ਜਦੋਂ ਸਵਾਂਗ ਰਚਨ ਦੀ ਘਟਨਾ ਆਉਂਦੀ ਹੈ, ਉਸ ਤੋਂ ਬਾਅਦ ਬੇਅਦਬੀ ਦੀਆਂ ਘਟਨਾ ਦੋ ਹਜ਼ਾਰ ਪੰਦਰਾਂ ਚ ਵਾਪਰੀਆਂ। ਦੋ ਹਜ਼ਾਰ ਸੱਤ ਤੋਂ ਇਹ ਸਿਲਸਿਲਾ ਦਰਅਸਲ ਸ਼ੁਰੂ ਹੋ ਗਿਆ ਸੀ ਡੇਰਾ ਸਿਰਸਾ ਦਾ, ਜਿਹੜਾ ਕਿ ਪੰਜਾਬ ਦੇ ਵਿੱਚ ਜਾਂ ਪੰਥਕ ਮੁੱਦਿਆਂ ਦੇ ਵਿੱਚ ਦਖਲਅੰਦਾਜ਼ੀ ਹੋਈ ਤਾਂ ਉਸ ਤੋਂ ਬਾਅਦ ਕਾਫੀ ਜਿਹੜਾ ਵਿਵਾਦਤ ਡੇਰਾ ਬਣ ਗਿਆ ਜਾਂ ਵਿਵਾਦਤ ਡੇਰੇ ਦਾ ਮੁਖੀ ਬਣ ਗਿਆ। ਤੇ ਹੁਣ ਐਸਜੀਪੀਸੀ ਨੇ ਇਸੇ ਗੱਲ ਨੂੰ ਦਲੀਲ ਵਿੱਚ ਰੱਖਦਿਆਂ ਸੈਸ਼ਨ ਜੱਜ ਜਿਹੜੇ ਨੇ ਉਹਨਾਂ ਦੇ ਫੈਸਲੇ ਨੂੰ ਚੁਣੌਤੀ ਦਿੱਤੀ ਹੈ ਔਰ ਹਾਈ ਕੋਰਟ ਤੱਕ ਪਹੁੰਚ ਕੀਤੀ ਹੈ ਤੇ ਰਿਵੀਜ਼ਨ ਪਟੀਸ਼ਨ ਪਾ ਦਿੱਤੀ ਗਈ ਹੈ। ਅਗਲੀ ਤਰੀਕ ਆ ਜਿਹੜੀ ਸੱਤ ਨਵੰਬਰ ਹੈ। ਸੱਤ ਨਵੰਬਰ ਨੂੰ ਪਤਾ ਲੱਗੇਗਾ ਕਿ ਅਗਲੀ ਸੁਣਵਾਈ ਦੇ ਵਿੱਚ ਕੀ ਕੁਝ ਸਾਹਮਣੇ ਨਿਕਲ ਕੇ ਆਉਂਦਾ ਹੈ। ਫਿਲਹਾਲ ਜਦ ਤੱਕ ਨਵਾਂ ਅਪਡੇਟ ਆਵੇਗਾ, ਕੋਸ਼ਿਸ਼ ਕਰਾਂਗੇ ਉਹ ਵੀ ਜਾਣਕਾਰੀ ਪਹਿਲ ਦੇ ਆਧਾਰ ਤੇ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ। ਫਿਲਹਾਲ ਤੁਸੀਂ ਬਣੇ ਰਹੋ A B C Punjab ਦੇ ਨਾਲ।